ਤੇ ਦੋ ਟੱਪੇ ਪੈਂਦੇ ਆ।
ਸਿਰ 'ਚ ਵੱਜੇ।
ਇਸ ਲਈ ਰੋਡ ਤੇ ਬਹੁਤ ਭੱਜਦੀ ਹੋ ਯਾਰ ਇਹ ਤਾਂ ਨਾ ਮਸ਼ੀਨ।
ਉਹ ਬੱਸ ਕਰ ਭਰਾਵਾ, ਅੱਗੇ ਵੀ ਤੂੰ ਐਂ ਕਿਹਾ ਸੀ ਤੇ ਘੰਟਾ ਖਰਾਬ ਕਰਾਤਾ ਮਸ਼ੀਨ ਦਾ ਕਹਿ ਕੇ ਤਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਨਵੇਂ ਬਲੌਗ 'ਚ। ਅੱਜ ਕਣਕ ਵੱਢਦੇ ਆ, ਰਾਜੂ ਖੁਸ਼ ਆ ਪੂਰਾ, ਦਾਣੇ ਪਾਉਣ ਲੱਗਿਆ ਵਾ। ਮਾਲਕ ਦੀ ਕਿਰਪਾ ਨਾਲ ਵਾਹਿਗੁਰੂ ਦੇ ਦੇਵੇ, ਹਫਤਾ ਦਸ ਦਿਨ ਸਾਰਿਆਂ ਦਾ ਕੰਮ ਨਿਬੜ ਜਾਵੇ ਕਣਕ ਤੋੜੀ ਦਾ। ਹਵਾ ਚ ਬਹੁਤ ਚੱਲਦੀ ਆ, ਆਵਾਜ਼ ਦੀ ਡਿਸਟਰਬੈਂਸ ਹੋਊਗੀ, ਹਵਾ ਚੱਲਦੀ ਕਾਫੀ ਜ਼ਿਆਦੇ। ਸ਼ਾਮ ਨੂੰ ਲਾ ਦਾਂਗੇ ਚੌਲ। ਖੰਭਾ ਕੋਈ ਰਵੇ ਨਾ, ਖੰਭੇ ਬਹੁਤ ਆ, ਖੰਭੇ ਬਹੁਤ ਆ, ਰਵੇ ਨਾ ਕੋਈ। ਹਾਂ ਚੱਕ ਦੇ ਫੱਟੇ, ਪੈਗ ਲਵਾਵਾਂਗੇ ਤੈਨੂੰ ਹੱਥ ਨੇ, ਚੱਲ ਇਕੱਠੇ ਲਾਵਾਂਗੇ ਅੱਜ। ਫਿਰ ਚੱਲ ਆਏ ਜਿਵੇਂ ਹੜੰਬਾ ਚੱਲਦਾ ਹੁੰਦਾ, ਕੰਮ ਨਿਬੇੜ ਛੇਤੀ ਛੇਤੀ। ਓਏ ਬਾ ਡੈਕ ਪੈ ਗਿਆ ਵਾ,
ਸ਼ੂਟਰ ਸਾਹਿਬ ਕਿੱਥੇ ਹੋ? ਉਹ ਸ਼ੂਟਰ ਸਾਹਿਬ ਟਰਾਲੀ ਛੱਡ ਜੋ।
ਡੈਕ ਇੱਕ ਭਰ ਕੇ ਪਾਤਾ ਤੇ ਬਾਬੇ ਦੀ ਕਿਰਪਾ ਨਾਲ,
ਕਿਵੇਂ? ਹਾਂ ਹਾਂ,
ਲਓ ਜੀ ਬਾਬੇ ਦੀ ਕਿਰਪਾ ਨਾਲ ਟਰਾਲੀ ਇੱਕ ਭਰ ਗਈ।
ਟਰਾਲੀ ਘਰੇ ਛੱਡ ਗਏ।
ਹੈਂ ਘਰੇ ਛੱਡ ਦਿੰਨੇ ਆ ਉੱਥੇ, ਜਾਂ ਉੱਥੇ ਛੱਡ ਦੀ ਛੱਡ ਥੱਲੇ। ਅੱਜ ਲਿਆਣੀ ਕਿ ਸਵੇਰੇ? ਪੁੱਛ ਲਾ ਫੋਨ ਕਰਕੇ ਕੀ ਕਹਿੰਦਾ ਵਾ, ਤੇ ਛੱਡਣੀ ਤਾਂ ਪੈਣੀ ਆ।
ਚੱਲ ਇੱਥੇ ਛੱਡ ਲੈਂਦੇ ਆ।
ਟਰੈਕਟਰ ਲੈ ਕੇ ਜਾਣਾ ਹੀ ਆ ਘਰ ਨੂੰ ਹੁਣ।
ਚੱਲ ਫਿਰ ਚੱਲੀਏ, ਆਪਾਂ ਦੋਨੇ ਹੀ ਚੱਲਦੇ ਆ। ਚੱਲ ਰਾਜੂ, ਤਿੰਨੇ ਚੱਲਦੇ ਆ ਉੱਥੋਂ। ਬਿੱਪੇ ਦੇ ਲਾਉਣੇ ਚਾਰ ਟਰੱਕ ਉਹਦੇ ਰੇਹ ਦੇ ਪਏ ਆ ਟਰਾਲੀ ਦੇ।
ਚੱਲ ਲਾ ਦਿੰਨੇ ਆ।
ਚੱਲ ਫਿਰ ਆ।
ਚੰਗਾ ਤੂੰ ਖੇਤ ਆਇਆ, ਮਸ਼ੀਨ ਰੋਕਤੀ ਆਉਂਦੇ। ਕਮਰ ਕਹਾ ਤਾਂ ਐ ਕਹੀ ਫਿਰਦਾ ਮੈਂ ਜਿਵੇਂ ਬਹੁਤ ਖੂਹ ਪੱਟ ਦੇਣਾ ਹੁੰਦਾ। ਤੂੰ ਨਾਲ ਜਾਣਾ ਮੇਰੇ ਟਰਾਲੀ ਤੇ। ਹੈਂ ਕਿਹੜਾ ਗਾਣਾ ਲਾਉਣਾ ਫਿਰ? ਹਾਂ ਜਿਹੜਾ ਉਦਣ ਸੁਣਾਉਂਦਾ ਸੀ ਗਾਣਾ ਉਹ, ਇੱਕ ਉਹ ਪਏ ਗੁਰੂ ਜੀ।
ਜ਼ੋਰ ਲੱਗ ਗਿਆ ਤੇਰਾ, ਪਾਣੀ ਪੂਣੀ ਪੀ ਲਾ। ਠੀਕ ਆ, ਲੱਸੀ ਲਿਆ ਕੇ ਦਵਾਂ? ਓਏ, ਲੱਸੀ ਲਿਆ ਕੇ ਦਵਾਂ?
ਉਹਨੂੰ ਕਹ ਤੂੰ ਵੱਢ ਲਾ, ਤੂੰ ਕਰੀ ਕੀ ਜਾਂਦਾ ਉਹ ਰਾਜੂ?
ਲੱਸੀ। ਕੌਣ? ਰਾਜੂ ਕੀ ਕਰਤਾ ਹੁਣ?
ਦਾਤੀ ਨਾਲ ਉਹਨੂੰ ਵੱਢ ਲਾ ਉਹਨੂੰ।
ਕੀ
ਮਾੜਾ ਮੋਟਾ ਜਿਹੜਾ ਬੰਦਿਆਂ ਨੂੰ ਛਾਂਗ।
ਬੰਨੇ ਛਾਂਗਣ ਵਾਲੇ ਉਹਨੂੰ ਕਿਹਾ ਤਾਂ ਹੈ ਵੱਢਣ, ਉਹ ਮੂੰਹ ਚੱਕ ਕੇ ਫੇਰ ਉਧਰ ਨੂੰ ਤੁਰ ਗਿਆ।
ਉਹ ਵੱਢ ਲਾ।
ਕਿਆ ਹੋਇਆ? ਰੋਹ ਰੂਹ ਮਾਰਿਆ ਕਰ ਮਾੜਾ ਮੋਟਾ, ਤੈਨੂੰ ਪਤਾ ਲੱਗੇ।
ਉਹ ਖਾ।
ਤੈਨੂੰ ਤਾਂ ਤੈਨੂੰ ਤਾਂ ਸਮਝਦਾ ਹੀ ਕੁਛ ਨਹੀਂ ਸਗਲ ਰਾਜੂ, ਕੁਛ ਨਹੀਂ, ਤੈਨੂੰ ਤਾਂ ਕੱਖ ਨਹੀਂ ਸਮਝਦਾ। ਲੈ ਉਹ ਨਹੀਂ ਹਿੱਲਣਾ ਹੀ ਨਹੀਂਗਾ, ਉਹ ਨਹੀਂ ਹਿੱਲਦਾ। ਲੈ ਉਹ ਨਾ ਹਿੱਲ ਗਿਆ ਉੱਥੋਂ ਮਸ਼ੀਨ ਕੋਲੋਂ, ਉਹ ਖੜਾ।
ਉਹ ਕਹਿੰਦਾ ਮਸ਼ੀਨ ਮਾੜੇ ਨਾਟਕ ਸਾਲਾ।
ਲੈ ਕੁਛ ਨਹੀਂ ਹਾਲ, ਤੈਨੂੰ ਕੁਛ ਨਹੀਂ ਸਮਝਦਾ, ਡੱਕਾ ਨਹੀਂ ਦਵਾਲ ਤੈਨੂੰ ਉਹ,
ਪੈਸੇ ਕਿਹਨੇ ਦੇਣੇ ਉਹਨੂੰ?
ਡੱਕਾ ਨਹੀਂ ਦਵਾਲ। ਪੈਸੇ ਤੂੰ ਦੇਣੇ ਚਾਹੇ ਕਿਸੇ ਨੇ ਦੇਣੇ ਆ, ਪਰ ਮੈਨੂੰ ਇਹ ਪਤਾ ਵੀ ਤੈਨੂੰ ਕੁਛ ਨਹੀਂ ਸਮਝਦਾ ਉਹ। ਮੈਨੂੰ ਵੀ ਕਹਿੰਦਾ ਸਗਲ ਤਾਂ ਵੀ ਦਿਮਾਗ ਚੱਟਦਾ, ਕਹਿੰਦਾ ਐ ਮਗਜ ਮਾਰਦਾ ਰਹਿੰਦਾ। ਤੂੰ ਵੀ ਉਧਰ Vlog ਬਣਾਈ ਜਾਂਦਾ ਪੂਰੇ, ਚੱਕੀ ਜਾਂਦਾ ਫੱਟੇ। ਗੁਰੂ ਦਾ ਚੈਨਲ ਬਣਾ ਕੇ ਦੇਣਾ ਮੈਂ ਯਾਰ, Vloging ਵਾਲਾ।
ਇਹ ਡੈਡੀ ਦੀ ਫਿਲਮ ਹੀ ਰੱਖੀ ਹੋਈ ਆ ਉਹਨੇ ਕਿੱਥੇ।
ਪੀਪ ਨਹੀਂ,
ਡੈਡੀ ਰੱਖੀ ਹੋਈ ਐ, ਤੇ ਵਜਾਉਂਦਾ ਹੁੰਦਾ ਉਹ ਲੱਭ ਕੇ ਹੈਗਾ।
ਪੀਪ ਨਹੀਂ ਰੱਖੀ ਆ ਕਹਿੰਦਾ। ਪਾਣੀ ਹੈਗਾ ਪੀਣ ਨੂੰ? ਲੈ ਪਹਿਲਾਂ ਰੋਟੀ ਖਾਈਏ ਇੱਕ ਅੱਧੀ। ਮੈਂ ਕੀ ਹੈ
ਲੈ ਕੇ ਆਇਓ ਦੇ ਕੇ
ਬਾਈ ਦੀ ਤਾਂ ਹੈ ਨਹੀਂ ਬਜਾ, ਪੀਪ ਨਹੀਂ ਖਰਾਬ ਨਾ ਕਰ ਦੇ।
ਬੱਜੂਗੀ।
ਚੈਨਲ ਬਣਾ ਕੇ ਦੇਣਾ ਨੇ, ਨਾਟਕ ਬਣਾਇਆ ਕਰਨੇ ਹੁਣ। ਮੈਂ Vlog ਬਣਾਇਆ ਕਰਨੇ ਨੇ ਨਾਟਕ।
ਇਸ ਲਈ ਰੋਡ ਤੇ ਬਹੁਤ ਭੱਜਦੀ ਹੋ ਯਾਰ ਇਹ ਤਾਂ ਨਾ ਮਸ਼ੀਨ।
ਉਹ ਬੱਸ ਕਰ ਭਰਾਵਾ, ਅੱਗੇ ਵੀ ਤੂੰ ਐਂ ਕਿਹਾ ਸੀ ਤੇ ਘੰਟਾ ਖਰਾਬ ਕਰਾਤਾ ਮਸ਼ੀਨ ਦਾ ਕਹਿ ਕੇ ਤਾਂ।
ਗਾਲ ਨਿਕਲ ਗਈ, Youtube ਵਾਲਿਆਂ ਨੇ ਬੈਨ ਕਰ ਦੇਣਾ।
ਅੱਗੇ ਵੀ ਕਹਿੰਦਾ ਕਹਿੰਦਾ ਬਾਈ ਬਾਈ ਕਹਿੰਦਾ ਮਸ਼ੀਨ ਬਹੁਤ ਤੁਰਦੀ ਤੇ ਦਸ ਕੁ ਮਿੰਟ ਚੱਲੀ, ਉਸ ਤੋਂ ਬਾਅਦ ਚੋਂ ਜੌਆਂ ਚ ਹੀ ਫਸ ਗਈ। ਹੁਣ ਮੂੰਹ ਦੇਖ ਲਗੋ। ਆ ਜਾ ਹੁਣ ਨਾਟਕ ਕਰੀਏ। ਉਹ ਤਾਂ ਬਹੁਤ ਹੌਲੀ ਤੁਰਦੀ ਆ ਮਸ਼ੀਨ।
ਡੈਡੀ ਦਾ ਬਣਾ ਕੇ ਆਉਂਦਾ ਮੈਂ ਚਾਰ ਕਿਲੋ
ਲੈ ਬੰਦ ਕਰ ਦੇ ਇਹਨੂੰ ਤਾਂ ਕਾਪੀਰਾਈਟ ਆ ਜਾਣਾ Vlog 'ਚ।
ਕੋਟ ਵਾਈਟ ਆ ਡੈਡੀ ਦਾ।
ਹਾਂ ਓਏ ਚਾਚਾ ਭਤੀਜਾ ਅਸੀਂ ਤੁਰ ਪਏ ਆ ਟਰਾਲੀ ਲੈ ਕੇ ਮੰਡੀ ਨੂੰ। ਐ ਮੰਡੀ 'ਚ ਬਹਿਣਾ ਅੱਜ ਸਗਲ ਨੇ। ਸਗਲ ਠੀਕ ਆ ਹੁਣ ਕੰਮ? ਰਹੇਗਾ ਰਾਤ ਨੂੰ ਇੱਥੇ?
ਰਵਾਂਗੇ ਰਵਾਂਗੇ।
ਹੈਂ?
ਲਾ ਦੇ ਲਾ ਦੇ ਦੋ ਤਿੰਨ ਟਰਾਲੀ ਦੇ ਵਿੱਚ ਵੜ ਜਾਓ,
ਇੱਕ ਹੋਰ ਆਉਣੀ ਟਰਾਲੀ ਹਜੇ।
ਛੇਤੀ ਕਰੋ ਕਰਾਂ। ਚੌਧਰੀ ਤਾਂ ਇੱਥੇ ਹੀ ਰਹਿੰਦਾ ਬਹੁਤ ਚਿਰ ਦਾ, ਜਾਂਦਾ ਹੀ ਨਹੀਂ ਦੇਸ਼।
ਜਾਂਦਾ ਨੀ ਚੌਧਰੀ? ਉਹ ਨਹੀਂ ਆਇਆ, ਬਸ ਤਿੰਨ ਚਾਰ ਦਿਨਾਂ ਲੱਗ
ਸਗਲ ਚੌਧਰੀ ਨੂੰ ਪੁੱਛਦਾ ਵੀ ਕਿੱਥੋਂ ਦਾ, ਉਹਦਾ ਬਿਹਾਰ ਦਾ, ਕਹਿੰਦਾ ਮੁਰਗੇ ਲਿਆ ਦੇ ਉਧਰ।
ਉੱਥੇ ਕੁਰਸੀਆਂ ਆਉਂਦੀਆਂ ਚੌਧਰੀ ਹੈ?
ਆਹੀ ਕੰਮ ਰਹਿਣਾ ਇੱਥੇ ਸਗਲ, ਨਿਗਾਹ ਰੱਖੀ ਪਸ਼ੂਆਂ ਦੀ। ਚੌਧਰੀ ਬੰਦਾ ਪਛਾਣ ਲਾ ਹੁਣ, ਆਹ ਦਾਦੇ ਦੀ ਥਾਂ ਤੇ ਪੋਤਾ ਲਿਆਂਦਾ ਹੁਣ ਹੈਂ।
ਬਾਈ ਬਾਹਰ।
ਹਾਂ ਬਾਈ ਬਾਹਰ ਆ, ਤਾਂ ਹੀ ਇਹਦੀ ਡਿਊਟੀ ਲੱਗ ਗਈ ਹੁਣ।
ਚਲੋ ਦੂਜਾ ਬੰਦਾ ਬੰਦਾ
ਹੈਂ, ਉਹ ਵੀ ਦੂਜਾ ਬੰਦਾ ਹੀ ਭੇਜਤਾ ਬਾਹਰ, ਤਾਂ ਹੀ ਤਾਂ ਇਹਨੂੰ ਲਿਆਂਦਾ ਹੁਣ।
ਅੱਜ ਰਾਤ ਨੂੰ ਇਹ ਰਹੂ ਹੈ।
ਅੱਜ ਇਹ ਰਹੂਗਾ।
ਮੱਛਰ ਬਹੁਤ ਰੱਖਿਆ ਭੈਣ।
ਬਾਈ ਪਹਿਲਾਂ ਹੀ ਦਿਲ ਛੜਾਈ ਜਾਂਦਾ ਬੰਦਾ ਸਾਡਾ, ਅੱਗੇ ਮੁੜਨ ਨੂੰ ਤਿਆਰ ਆ। ਹੈਂ,
ਨਹੀਂ ਮੁੜਨਾ ਹਜੇ ਲੇਟ ਆਵਾਂਗੇ। ਫੇਰ ਆ ਗਏ ਪਸ਼ੂ ਜੇ।
ਉਹ ਗਾਂ ਜੀ ਫੇਰ ਆ ਗਈ ਬਾਈ। ਇਹ ਆ ਬੜਾ ਇੱਥੇ ਪੰਗਾ ਯਾਰ, ਬਹੁਤ ਪਸ਼ੂ ਪੈਂਦਾ।
ਮੈਂ ਫਿਰ ਉਹਨਾਂ ਚ ਰਹਿ ਪੂਗਾ।
ਤੇ ਮੰਗਾਈ ਲਿਆ, ਤੂੰ ਰਹਿਣਾ ਨਹੀਂ ਇੱਥੇ?
ਹੈਲੋ,
ਚੱਕ ਵੀ ਟਰਾਲੀ ਦੂਜੀ ਵੀ ਆ ਗਈ ਆ।
ਮੈਂ ਤਾਂ ਮੰਡੀ 'ਚ ਆ, ਮੈਂ ਕਿੱਥੇ ਜਾਣਾ?
ਇੱਥੇ ਹੀ ਰਹਿਣਾ ਅੱਜ ਨੇ, ਦਸ ਦਿਨਾਂ ਤੱਕ ਰੋਟੀ ਭੇਜ ਦੋ ਮੇਰੀ।
ਆਉਂਦਾ
ਰੰਗ ਕਾਲਾ ਹੋ ਗਿਆ ਸਗਲ ਦਿਹਾੜੀ ਜੀ ਹੋਏ।
ਹੈ। ਅੱਗੇ ਨਿਕਲ ਹੀ ਨਹੀਂ ਬਾਹਰ, ਅੱਗੇ ਘਰੋਂ ਨੀ ਨਿਕਲੀ।
ਹੈਂ, ਚੱਲ ਸੇਕ ਲਵਾਉਣਾ ਚਾਹੀਦਾ ਮਾੜਾ ਮੋਟਾ ਕਦੇ ਕਦੇ। ਠੀਕ ਆ ਤਾਂ ਠੀਕ ਆ, ਦੱਸ ਦੇ ਕਣਕ ਠੀਕ ਆ?
ਠੀਕ ਆ।
ਸਿਰ ਚ ਨਾ ਪਾ ਦੀ ਬੱਕ ਭਰ ਕੇ ਉਹਦੇ,
ਅਸੀਂ ਤਾਂ ਅੱਗੇ ਤੇ ਬਾਹਰ
ਸਿਰ ਚ ਨਾ ਪਾ ਦੀ ਉਹਦੇ ਬੱਕ ਭਰ ਕੇ। ਆਹ ਦੇਖੋ ਮੱਲ ਸਾਡਾ ਸਵਾਦ ਸਵਾਦ ਲੈਂਦਾ ਮੰਡੀ ਦੇ। ਕੀ ਹੋ ਗਿਆ ਤੈਨੂੰ, ਐਂ ਬੈਠਾ ਵਾਂ?
ਉਹ ਉਹਦੇ ਮੂੰਹ ਵੱਲ ਦੇਖਦਾ ਮੈਂ ਤਾਂ, ਚੌਧਰੀ ਦੇ।
ਕਿਹਦੇ ਮੂੰਹ ਵੱਲੀ? ਚੌਧਰੀ ਦੇ ਮੂੰਹ ਲਈ? ਚੌਧਰੀ ਕਿੱਥੇ ਆ? ਕਿੱਥੇ ਆ ਚੌਧਰੀ? ਚੌਧਰੀ ਤਾਂ ਉਹ ਖੜਾ ਮਗਰ, ਤੂੰ ਕਹਿੰਦਾ ਉਹਦੇ ਮੂੰਹ ਲਈ ਦੇਈ ਜਾਂਦਾ।
ਚੌਧਰੀ ਗਰਾਰੀ ਕਰਾਈ ਫਿਰਦਾ ਕਹਿੰਦਾ।
ਕਾਹਦੀ ਕਾਹਦੀ ਕਰਾਰੀ ਫਸ ਗਈ? ਦੇਖਿਆ ਸਗਲੇ ਇੱਥੇ ਨਜ਼ਾਰਾ ਕਿ ਨਹੀਂ? ਐਵੇਂ ਉੱਥੇ ਕੂਲਰ ਏਸੀ ਲਾ ਕੇ ਪੈ ਜਾਂਦੇ ਤੇ ਦੇਖ ਸ਼ੁੱਧ ਹਵਾ।
ਪਿਆਰਾ ਕਾਹਦਾ ਮੱਛਰ ਖਾਈ ਜਾਂਦਾ।
ਹੈਂ,
ਉਹ ਭੈਣ ਹੌਲੀ ਬੋਲ ਸਾਲੇ ਨਾਲ।
ਪੈ ਗਿਆ ਪੈ ਗਿਆ ਪੰਗਾ। ਕੀ ਤੈਨੂੰ ਹੋਇਆ ਕੀ ਆ, ਬਣਿਆ ਕੀ ਫਿਰਦਾ ਤੂੰ ਸਿੱਧਰੇ ਵਾਂਗੂ ਓਏ? ਹੈਂ, ਬਟਨ ਖੋਲੇ ਸ਼ਰਟ ਦੇ। ਦੱਸਤਾ ਸੀ ਫਿਰ ਕਿਵੇਂ ਨਜ਼ਾਰਾ ਆਉਂਦਾ ਮੰਡੀ 'ਚ ਕਿ ਨਹੀਂ?
ਨਜ਼ਾਰਾ ਕਾਹਦਾ, ਮੱਛਰ ਤਾਂ ਲੜੀ ਜਾਂਦੇ।
ਮੱਛਰ ਵੀ ਕੁਛ ਨਹੀਂ ਕਹਿੰਦਾ ਤੇ ਮੱਛਰ ਤੇਰਾ ਕਿਧਰੇ ਨਹੀਂ ਖੂਨ ਘਟਦਾ ਤੇਰਾ ਮੱਛਰ ਨਾਲ। ਹੁਣ ਜਿਹੜੀ ਦੂਜੀ ਕਣਕ ਵੱਢਣੀ ਆ ਤੂੰ ਤਲਾ ਕੇ ਜਾਣੀ ਇਕੱਲੇ ਨੇ।
ਲਾ ਦਾਂਗੇ ਰਾਮ, ਸਵੇਰ ਦਾ ਮੈਂ ਹੀ ਬੈਠਾ ਇੱਥੇ, ਸਵੇਰ ਦਾ ਬਾਰਾਂ ਵਜੇ।
ਹੈਂ, ਵੱਢੀ ਤਾਂ ਦੁਪਹਿਰੇ ਆ, ਸਵੇਰ ਦਾ ਕਿਹੜੇ ਵੇਲੇ ਦਾ ਬੈਠਾ ਵਾਂ। ਲੱਛਣ ਲੱਛਣ ਦੇਖ ਕੀ ਕਰਦਾ। ਕਿਵੇਂ ਦੁਬਾਰੇ ਦੁਬਾਰੇ
ਪਾਣੀ ਪਾਉਣਾ ਪਾਣੀ।
ਚੱਲ, ਇੱਕ ਵਾਰੀ ਫੇਰ, ਇੱਕ ਵਾਰੀ ਫੇਰ ਚੱਲ ਦੁਬਾਰੇ ਸੈੱਟ ਸੈੱਟ ਦੁਬਾਰੇ
ਤੇ ਪਹਿਲੀ ਵਾਰ ਜੇ ਬੋਤਲ ਖੜੀ ਕਰ ਦੇ ਉਹਨੂੰ ਮੁੰਡੇ ਪਾਸ।
ਲੈ ਵੀ
ਦੂਜੀ ਤਰ੍ਹਾਂ ਹੋਵੇ
ਆਲੇ ਕਰਤੀ।
ਘੁਮਾ ਕੇ ਘੁਮਾ ਕੇ ਲੈ, ਖੁੱਡੇ ਬਣ ਗਏ ਤੇਰੇ। ਲੈ ਦੱਸ,
ਮੌਕਾ ਇੱਕ ਹੀ ਦੇਣਾ ਮੈਂ।
ਪਾਣੀ ਪਾ ਪਾਣੀ ਦੀ।
ਲੱਗ ਜੂ ਪਤਾ ਮੱਥਾ ਟੇਕ ਕੇ। ਉਹ ਆ ਗਿਆ, ਉਹ ਆ ਗਿਆ।
ਕਰ ਲਵੇ, ਕਿਉਂ ਕਰ ਲਵੇ, ਤਾਂ ਨੂੰ ਸੱਟ ਕੇ ਛਾਤੀ ਤੇ ਮਾਰ ਕੇ ਦੋ ਵਾਰੀ ਟੱਪੇ ਪਵਾ ਦੇਵੇ ਤਾਂ ਵੀ ਪਵਾ ਦੂੰ।
ਹੈਂ, ਛਾਤੀ ਤੇ, ਛਾਤੀ ਤੇ ਆ ਗਿਆ, ਆ ਗਿਆ ਉਧਰ। ਇਹ
ਇਹ ਦੋ ਟੱਪੇ ਪੈ ਗਿਆ।
ਸਿਰ 'ਚ ਵੱਜੀ, ਸਿਰ 'ਚ ਵੱਜੀ। ਦੁਬਾਰੇ ਇੱਕ ਵਾਰੀ ਫੇਰ, ਇੱਕ ਵਾਰੀ ਫੇਰ। ਇਹ ਤੇਰੇ ਨਾਸਾਂ ਨਹੀਂ ਬਣਾਉਂਦਾ ਇਹ, ਹਟਦਾ ਨਹੀਂਗਾ ਇਹ। ਆ ਗਈ ਰੋਟੀ, ਰੋਟੀ ਆ ਗਈ। ਰਵਨੀਤਾ ਰੋਟੀ ਲੈ ਕੇ ਆਇਆ, ਰਵਨੀਤਾ, ਰਵਨੀਤਾ ਰੋਟੀ ਲੈ ਕੇ ਆਇਆ ਮੇਰਾ ਪੁੱਤ। ਹੈ, ਰੋਟੀ ਲੈ ਕੇ ਆਇਆ? ਆ ਗਿਆ, ਆ ਗਿਆ। ਦਾੜੀ ਕਾਲੀ ਕੀਤੀ ਮੈਂ ਕਿਤੇ ਉਹ ਦੂਜਾ ਲਾਈ ਫਿਰਦਾ ਕਿ
ਦਾੜੀ ਕਾਲੀ ਕਿਉਂ? ਦਾੜੀ ਮੇਰੀ ਹੈ ਹੀ ਕਾਲੀ ਹੈ, ਦਾੜੀ ਹੈ ਹੀ ਕਾਲੀ ਮੇਰੀ।
ਮਾਸਕ, ਮਾਸਕ ਲਾਈ ਫਿਰਦਾ ਮੈਂ ਕਿਤੇ।
ਉਮਰ ਕਿਹੜੀ ਹੈ? ਚਾਲੀ ਪੰਤਾਲੀ ਸਾਲ ਦੀ ਉਮਰ ਹੈ,
ਚਾਲੀ ਕੁ ਪੰਤਾਲੀ ਕਿ ਦੋਨੇ ਜੋੜ ਕੇ
ਜਿੰਨੀ ਮਰਜ਼ੀ ਸਮਝ ਲਾ।
ਲੈ ਸਗਲ ਵੀ ਮੁੱਛਾਂ ਨੂੰ ਪੱਟ ਦੇਣ ਲੱਗ ਗਿਆ ਵੀ ਆ ਗਿਆ ਬਾਪੂ ਮੇਰਾ।
ਜੰਗ ਆ ਗਈ।
ਇਹ ਕਹਿੰਦਾ ਮੈਂ ਇੱਥੇ ਰਹਿਣਾ ਰਾਤ ਨੂੰ ਅੱਜ।
ਰਹਿ ਪਵੇ
ਉਹ ਭੱਜਣ ਨੂੰ ਤਿਆਰ ਆ, ਉਹ ਮੱਛਰ ਖਾ ਗਿਆ ਕਹਿੰਦਾ।
ਮੱਛਰ ਹੈਗਾ।
ਤੁਰੇ ਹੀ ਫਿਰਨਾ ਉਹਨੇ, ਫੋਨ ਸੁਣਦੇ ਨੇ ਦੇਖਿਆ ਉਹਦੇ। ਕੁਰਸੀ ਤੇ ਬੈਠੂ ਜਾ ਕੇ। ਇਹ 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 ਉਹ ਚੱਕ ਬਣ ਗਈ ਗੱਲ।
ਕਿੱਥੇ?
ਕ੍ਰੇਜ਼ੀ।
ਚਲ ਹੁਣ ਕੁਛ ਜਾਨ ਚ ਜਾਨ ਆਈ ਹੁਣ ਗੱਡੀ 'ਚ ਬਹਿ ਕੇ।
ਕੰਡ ਲੜੀ ਜਾਂਦੀ ਆ।
ਹੈਂ? ਇੰਨੇ ਬੰਦੇ ਤੈਨੂੰ ਲੈਣ ਆਏ, ਦੇਖ ਦੇਖ ਕਿੰਨੇ ਬੰਦੇ ਤੈਨੂੰ ਲੈਣ ਆਏ ਆ। ਮੁੰਡਾ ਮੁੰਡਾ ਸਵੇਰ ਦਾ ਮੰਡੀ ਮੰਡੀ 'ਚ ਬੈਠਾ ਵਾ।
ਮੈਂ ਆਇਆ ਵੀ ਤਿੰਨ ਵਜੇ ਦਾ ਹੋਇਆ, ਦੋ ਢਾਈ ਵਜੇ।
ਮੈਂ ਜਸਵੰਤ ਸਿੰਘ ਉਹੀ ਆ।
ਭਈਆ ਭਈਆਂ 'ਚ ਹੀ ਖੁਸ਼ ਹੁੰਦਾ, ਉਤਰ ਕੇ ਗੱਡੀ 'ਚ ਸਾਲਾ ਉੱਧਰ ਮਿਲਣ ਗਿਆ ਛੇਤੀ ਦਿਨ।
ਐ ਕਰੋ, ਟਰਾਲੀ ਲਾ ਦਿਓ ਇੱਥੇ ਹੀ।
ਹਾਂ, ਮਿਲਿਆ ਆ।
ਮੈਂ ਲਿਆਇਆ, ਮੈਂ ਕਿਹਾ ਚੌਧਰੀ ਸਾਹਿਬ ਦੇ, ਮੈਂ ਕਿਹਾ ਛੇ ਮਹੀਨਾ ਹੋਇਆ।
ਹਾਂ, ਕੀ ਕਹਿੰਦਾ ਫੁੱਫੜ ਤੇਰਾ ਧਨੌਲੇ ਵਾਲਾ ਤੇਰਾ ਕੀ ਕਹਿੰਦਾ?
ਮੈਂ ਕਿਹਾ ਸਰਦਾਰ ਆਉਣ ਨਹੀਂ ਦਿੰਦਾ ਤੇ ਜਲਦੀ ਵਾ, ਬਹੁਤ ਖਰਾਬ ਹੈ ਸਰਦਾਰ।
ਹਾਂ ਹਾਂ, ਜੱਫੀ ਪਾ ਕੇ ਮਿਲਣਾ ਸੀਗਾ।
ਆਹੋ, ਜੱਫੀ ਪਾਇਆ, ਹੱਥ ਮਿਲਾਇਆ। ਲਿਆ ਕੱਢ ਕੱਪੜ ਕੇ ਕਿੱਥੇ ਕੀ ਆਇਆ ਹੁਣ।
ਫਿਰ ਉਹੀ ਕੀਤੀ ਨਾ ਭਈਆਂ ਵਾਲੀ, ਜਦੋਂ ਕੰਮ ਨੂੰ ਕਹਿਤਾ ਉਦੋਂ ਜਰਦਾ ਮਲਣਾ, ਉਹ ਕੰਮ ਸਹੀ ਆ ਉਹ। ਤੈਨੂੰ ਕਿਹਾ ਚੱਲ ਸੱਟ ਲਈਏ ਛਾਣ, ਜਿਹੜੇ ਚਾਰ ਟੋਕਰੇ ਹੈਗੇ, ਹੁਣ ਚਾਹ ਪਾ ਕੇ ਬਹਿ ਜਾ। ਘਰੋਂ ਚਾਹ ਪੀ ਕੇ ਤਾਂ ਤੁਰਿਆ ਵਾਂ।
ਕਿੱਥੇ ਚਾਪ ਕੇ ਮੈਂ ਤਾਂ ਖੇਤੋਂ ਭੱਜਿਆ, ਪੱਠੇ ਵੱਢਦਾ ਪਿਆ ਸੀ।
ਆ ਪੱਠੇ ਵੱਢਦਾ ਪਿਆ ਸੀਗਾ। ਚੱਲ ਰਾਜ ਬਰਿੰਦਰ, ਛੇਤੀ ਕਰ ਕਰ।
ਦੇਤਾ।
ਚੱਪਲਾਂ ਕਿੱਥੇ ਤੇਰੀਆਂ?
ਚੱਪਲਾਂ ਹੋਣਾ
ਬੰਨ ਬੰਨ ਮੂੰਹ ਕਰਾਂ, ਕੰਮ ਘੱਟ ਕਰਦਾ, ਗੱਲਾਂ ਵੱਧ ਕਰਦਾ ਤੂੰ।
ਚੱਲ ਗਏ। ਫੀਡ ਵੀ ਲੈਣੀ ਹੈ ਘੋੜੇ ਦੀ।
ਗਲ ਘੁੱਟਦੇ ਆਹੀ ਰੱਸੀ ਨਾਲ ਇਹਦਾ ਗਲ ਘੁੱਟਦੇ ਇਹਦਾ ਇਹਦੇ ਨਾਲ ਹੀ।
ਉਹ ਕੰਮ ਘੱਟ ਕਰਦੇ ਆ, ਗੱਲਾਂ ਜ਼ਿਆਦਾ ਮਾਰਦੇ।
ਸਹੀ ਗੱਲ ਆ।
ਕਿੱਥੇ ਪੈ ਗਿਆ? ਕਿਸੇ ਦਿਨ ਪਿਆ
ਕਿਵੇਂ?
ਪਿਆ ਤੈਨੂੰ ਉਦੋਂ ਦੇਖਿਆ ਹੀ ਆ ਉੱਥੇ, ਉਦੋਂ ਬੈੱਡ ਤੇ ਲੰਮਾ ਪਿਆ ਸੀ।
ਦੇਖਿਆ ਤਾਂ ਦੱਸ ਦੇ। ਕਿੱਥੇ ਕਿਸੇ ਦਿਨ ਪਿਆ ਦੇਖਿਆ ਤਾਂ ਦੱਸ ਦੀ। ਕੰਮ ਕਰਨਾ ਤਾਂ ਤੇਰੇ ਕੰਮ ਆ, ਜਾ ਕੇ ਹੋਰ ਤੇ ਦੇਖ ਕਰੂੰਗਾ
ਹੋਰ ਕਿਹਦੇ ਕਰਨੇ?
ਲੈ ਸਗਲ, ਤੈਨੂੰ ਤਾਂ ਕੁਛ ਨਹੀਂ ਸਮਝਦਾ ਇਹ, ਟੱਚ ਨਹੀਂ ਜਾਂਦਾ ਤੈਨੂੰ।
ਕੰਮ, ਤੇਰੇ ਕੰਮ
ਦੰਦ ਕੱਢਦਾ ਕਰੀ ਜਾਂਦੀ।
ਭਲਵਾਨਾਂ ਦੇ ਕੰਮ ਕਰਕੇ ਕੀ ਕਰਨਾ ਹੈ ਪੈਸੇ? ਉਹੀ ਭਲਵਾਨਾਂ ਦੇ ਫੇਰੀ ਆਉਂਦੇ ਆ ਤਾਂ ਆਪਾਂ ਫੇਰੀ ਲੈਂਦੇ ਆ।
ਲੈ ਫ੍ਰੀ ਆਉਂਦੇ ਤਾਂ ਕਹਿੰਦਾ ਫ੍ਰੀ ਪੈਸੇ ਲੈਂਦਾ ਸਗਲ। ਲੈ ਲੈ
ਹੈਂ,
ਗੱਡੀ ਉੱਥੇ ਲਾ ਕੇ ਆਈ ਯਾਰ, ਪੱਖਾ ਲਾਉਣਾ ਜਿਹੜੇ ਉੱਥੇ ਲਾਇਆ।
ਕਿੱਥੇ ਲਾ ਦਿੰਨੇ ਆ।
ਚੱਕ
ਚੱਕ ਗੱਟੂ,
ਉਹਨੂੰ ਤਾਂ।
ਉਹ ਚੱਕ ਲੈ ਹੁਣ।
ਚੁਕਾ ਦੇ ਯਾਰ, ਛੇਤੀ ਕਰ ਚੱਲੀਏ। ਉਹ ਛੇਟੋ ਛੇਟੋ ਕਰਾਂ, ਗੱਟੂ ਦਾ ਚਾਰ ਆ।